ਪਿੰਡ ਮਲੂਕ ਚੱਕ ਹੈ ਜੀ, ਜ਼ਿਲ੍ਹਾ ਗੁਰਦਾਸਪੁਰ ਹੈ ਜੀ, ਤਹਿਸੀਲ ਦਰੰਗਲਾ। ਮੈਂ ਜੀ ਇਹਨਾਂ ਹੜ੍ਹਾਂ ਦੇ ਕਾਰਨ ਸਾਡੇ ਤੁਸੀਂ ਘਰ ਵੇਖਿਆ ਹੀ ਹੈ, ਬਹੁਤ ਜ਼ਿਆਦਾ ਸਾਰਾ ਬਹਿ ਚੁੱਕਿਆ ਪਾਣੀ ਪੈ ਕੇ। ਹਾਂਜੀ, ਤੁਸੀਂ ਵੇਖ ਕੇ ਫਿਰ ਕੇ ਵੇਖ ਹੀ ਲਿਆ ਜੀ। ਸਾਡੇ ਪਿਤਾ ਜੀ ਦੀ ਨਾ ਇਹਦੇ ਕਾਰਨ ਹੀ ਡੈਥ ਹੋ ਗਈ ਹੈ ਜੀ, ਤੇ ਸਾਨੂੰ ਮਕਾਨ ਡਿੱਗਣ ਦਾ ਖਤਰਾ ਜੀ, ਤੇ ਇਹਦਾ ਬਣਦਾ ਮੁਆਵਜ਼ਾ।
ਮਕਾਨ ਡਿੱਗਣ ਦਾ
ਪਿਤਾ ਜੀ ਨੇ ਸੁੱਚਾ ਸਿੰਘ ਹੈ ਜੀ, ਉਮਰ ਪੈਂਹਠ ਸਾਲ ਹੈ ਜੀ। ਵੇਖੋ ਘਬਰਾਹਟ ਜੀ ਖਾ ਗਏ।
ਦਸ ਦਸ ਫੁੱਟ ਪਾਣੀ,
ਦਸ ਦਸ ਫੁੱਟ ਪਾਣੀ ਸੀ ਜੀ ਸਾਰਾ। ਸਾਡੇ ਵੀ ਵੇ- ਵੇਖ ਹੀ ਚੁੱਕੇ ਹੋ ਵੀ ਕਿੰਨੀ ਘਬਰਾਹਟ ਕਰ ਸਿਆਣੇ ਤੋਂ ਸੱਟ ਲੱਗੀ ਹੋਈ ਤੇ ਉਹਨਾਂ ਦੇ ਉਹਨਾਂ ਦੇ ਹਾਂਜੀ, ਤੇ ਮੁਆਵਜ਼ਾ ਦਿੱਤਾ ਜਾਏ ਮੈਨੂੰ।
ਭਾਜੀ, ਮੇਰਾ ਮਨਦੀਪ ਕੌਰ ਨਾਂ ਆ। ਹੜ੍ਹਾਂ ਨੇ ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ ਆ। ਅਸੀਂ ਤੇ ਮਤਲਬ ਕਿ ਉੱਠਣ ਜੋਗੇ ਹੀ ਨਹੀਂ ਰਹੇ ਹੁਣ। ਛੋਟੇ ਛੋਟੇ ਬੱਚੇ ਆ ਸਾਡੇ, ਪਿਤਾ ਜੀ ਸਾਡੇ ਸਿਰ ਤੇ ਨਹੀਂ ਰਹੇ। ਘਰ ਤੇ ਸਾਡਾ ਬਹੁਤ ਜ਼ਿਆਦਾ ਬਰਬਾਦੀ ਹੋ ਗਈ ਆ। ਹੁਣ ਇਸ ਘਰ ਵਿੱਚ ਰਹਿਣ ਨੂੰ ਵੀ ਨਹੀਂ ਜੀਅ ਕਰਦਾ ਕਿ ਜਿੱਥੇ ਵੇਖਿਓ ਤੇ ਇੰਨੇ ਇੰਨੇ ਟੋਏ ਪਏ ਹੋਏ ਆ। ਕੰਧਾਂ ਦਾ ਵੀ ਡਰ ਆ ਕਿ ਕੀ ਪਤਾ ਕਿਹੜੇ ਵੇਲੇ ਡਿੱਗ ਜਾਣੀਆਂ ਆ। ਨਹੀਂ ਭਾਜੀ, ਕੋਈ ਨਹੀਂ ਆਇਆ। ਬਸ ਜਾਂ ਮੰਗਨੇ ਆ ਕਿ ਚਲੋ ਇਹ ਮਕਾਨ ਦਾ ਥੋੜ੍ਹਾ ਬਹੁਤਾ ਕੋਈ ਸੈੱਟ ਵੈਟ ਹੋ ਜੇ। ਅਸੀਂ ਭਾਜੀ ਪਹਿਲੇ ਤੋਂ ਜਿੱਦਣ ਪਹਿਲੇ ਦਿਨ ਪਾਣੀ ਆਇਆ ਤੇ ਅਸੀਂ ਛੱਤ ਛੱਤਾਂ ਤੇ ਚੜ੍ਹ ਗਏ। ਫਿਰ ਦੁਬਾਰਾ ਅਸੀਂ ਮਤਲਬ ਕਿ ਇੰਨੇ ਇੰਨੇ ਪਾਣੀ ਚੋਂ ਨਿਕਲ ਕੇ ਤੇ ਫਿਰ ਅਸੀਂ ਕੋਈ ਉੱਚਾ ਥਾਂ, ਜਿੱਦਾਂ ਮਤਲਬ ਜਿੱਦਾਂ ਦੇ ਘਰਾਂ ਵਿੱਚ ਪਾਣੀ ਨਹੀਂ ਸੀ ਆਇਆ ਹੋਇਆ, ਉੱਥੇ ਅਸੀਂ ਜਾ ਕੇ ਆਪਣੀ ਜਿਹੜੀ ਇਹ ਜਾਨ ਬਚਾਈ ਆ। ਜਾਨ ਦਾ ਵੀ ਸਾਨੂੰ ਖਤਰਾ ਸੀ, ਸਾਡੇ ਸਾਰੇ ਪਾਸੇ ਦਸ ਦਸ ਫੁੱਟ ਪਾਣੀ ਹੋ ਗਿਆ ਸੀ, ਅੱਗੇ ਵੀ, ਘਰ ਦੇ ਪਿੱਛੇ ਵੀ, ਸਾਈਡਾਂ ਤੇ ਵੀ, ਮਤਲਬ ਪੂਰਾ ਮਕਾਨ ਡਿੱਗਣ ਦਾ ਪੂਰਾ ਡਰ ਸੀਗਾ। ਪਾਣੀ ਚੜਿਆ ਰਿਹਾ, ਦੋ ਵਾਰੀ ਆ ਚੁੱਕਿਆ। ਪਹਿਲੇ ਹਫਤਾ ਦਸ ਦਿਨ ਰਿਹਾ ਆ, ਫਿਰ ਦੁਬਾਰਾ ਆ ਗਿਆ, ਫਿਰ ਪੰਜ ਪੰਜ ਛੇ ਦਿਨ ਤੇ ਫਿਰ ਰਿਹਾ। Punjab ਸਰਕਾਰ ਤੋਂ ਤੇ ਅਸੀਂ ਇਹੀ ਆ ਕਿ ਜੋ ਵੀ ਬਣਦਾ ਚਲੋ ਹੱਕ ਦਾ ਹੱਕ ਦੇਣ ਤੇ ਚਲੋ ਅਸੀਂ ਵੀ ਅੱਗੇ ਆਪਣੇ ਬੱਚੇ ਪਾਲ ਸਕੀਏ।
ਪਿੰਡ ਮਲੂਕ ਚੱਕ ਹੈ ਜੀ, ਜ਼ਿਲ੍ਹਾ ਗੁਰਦਾਸਪੁਰ ਹੈ ਜੀ, ਤਹਿਸੀਲ ਦਰੰਗਲਾ। ਮੈਂ ਜੀ ਇਹਨਾਂ ਹੜ੍ਹਾਂ ਦੇ ਕਾਰਨ ਸਾਡੇ ਤੁਸੀਂ ਘਰ ਵੇਖਿਆ ਹੀ ਹੈ, ਬਹੁਤ ਜ਼ਿਆਦਾ ਸਾਰਾ ਬਹਿ ਚੁੱਕਿਆ ਪਾਣੀ ਪੈ ਕੇ। ਹਾਂਜੀ, ਤੁਸੀਂ ਵੇਖ ਕੇ ਫਿਰ ਕੇ ਵੇਖ ਹੀ ਲਿਆ ਜੀ। ਸਾਡੇ ਪਿਤਾ ਜੀ ਦੀ ਨਾ ਇਹਦੇ ਕਾਰਨ ਹੀ ਡੈਥ ਹੋ ਗਈ ਹੈ ਜੀ, ਤੇ ਸਾਨੂੰ ਮਕਾਨ ਡਿੱਗਣ ਦਾ ਖਤਰਾ ਜੀ, ਤੇ ਇਹਦਾ ਬਣਦਾ ਮੁਆਵਜ਼ਾ।
ਮਕਾਨ ਡਿੱਗਣ ਦਾ
ਪਿਤਾ ਜੀ ਨੇ ਸੁੱਚਾ ਸਿੰਘ ਹੈ ਜੀ, ਉਮਰ ਪੈਂਹਠ ਸਾਲ ਹੈ ਜੀ। ਵੇਖੋ ਘਬਰਾਹਟ ਜੀ ਖਾ ਗਏ।
ਦਸ ਦਸ ਫੁੱਟ ਪਾਣੀ,
ਦਸ ਦਸ ਫੁੱਟ ਪਾਣੀ ਸੀ ਜੀ ਸਾਰਾ। ਸਾਡੇ ਵੀ ਵੇ- ਵੇਖ ਹੀ ਚੁੱਕੇ ਹੋ ਵੀ ਕਿੰਨੀ ਘਬਰਾਹਟ ਕਰ ਸਿਆਣੇ ਤੋਂ ਸੱਟ ਲੱਗੀ ਹੋਈ ਤੇ ਉਹਨਾਂ ਦੇ ਉਹਨਾਂ ਦੇ ਹਾਂਜੀ, ਤੇ ਮੁਆਵਜ਼ਾ ਦਿੱਤਾ ਜਾਏ ਮੈਨੂੰ।
ਭਾਜੀ, ਮੇਰਾ ਮਨਦੀਪ ਕੌਰ ਨਾਂ ਆ। ਹੜ੍ਹਾਂ ਨੇ ਬਹੁਤ ਜ਼ਿਆਦਾ ਨੁਕਸਾਨ ਕਰ ਦਿੱਤਾ ਆ। ਅਸੀਂ ਤੇ ਮਤਲਬ ਕਿ ਉੱਠਣ ਜੋਗੇ ਹੀ ਨਹੀਂ ਰਹੇ ਹੁਣ। ਛੋਟੇ ਛੋਟੇ ਬੱਚੇ ਆ ਸਾਡੇ, ਪਿਤਾ ਜੀ ਸਾਡੇ ਸਿਰ ਤੇ ਨਹੀਂ ਰਹੇ। ਘਰ ਤੇ ਸਾਡਾ ਬਹੁਤ ਜ਼ਿਆਦਾ ਬਰਬਾਦੀ ਹੋ ਗਈ ਆ। ਹੁਣ ਇਸ ਘਰ ਵਿੱਚ ਰਹਿਣ ਨੂੰ ਵੀ ਨਹੀਂ ਜੀਅ ਕਰਦਾ ਕਿ ਜਿੱਥੇ ਵੇਖਿਓ ਤੇ ਇੰਨੇ ਇੰਨੇ ਟੋਏ ਪਏ ਹੋਏ ਆ।
ਕੰਧਾਂ ਦਾ ਵੀ ਡਰ ਆ ਕਿ ਕੀ ਪਤਾ ਕਿਹੜੇ ਵੇਲੇ ਡਿੱਗ ਜਾਣੀਆਂ ਆ। ਨਹੀਂ ਭਾਜੀ, ਕੋਈ ਨਹੀਂ ਆਇਆ। ਬਸ ਜਾਂ ਮੰਗਨੇ ਆ ਕਿ ਚਲੋ ਇਹ ਮਕਾਨ ਦਾ ਥੋੜਾ ਬਹੁਤਾ ਕੋਈ ਸੈੱਟ ਵੈਟ ਹੋ ਜੇ। ਅਸੀਂ ਭਾਜੀ ਪਹਿਲੇ ਤੋਂ ਜਿੱਦਣ ਪਹਿਲੇ ਦਿਨ ਪਾਣੀ ਆਇਆ ਤੇ ਅਸੀਂ ਛੱਤ ਛੱਤਾਂ ਤੇ ਚੜ ਗਏ। ਫਿਰ ਦੁਬਾਰਾ ਅਸੀਂ ਮਤਲਬ ਕਿ ਇੰਨੇ ਇੰਨੇ ਪਾਣੀ ਚੋਂ ਨਿਕਲ ਕੇ ਤੇ ਫਿਰ ਅਸੀਂ ਕੋਈ ਉੱਚਾ ਥਾਂ, ਜਿੱਦਾਂ ਮਤਲਬ ਜਿੱਦਾਂ ਦੇ ਘਰਾਂ ਵਿੱਚ ਪਾਣੀ ਨਹੀਂ ਸੀ ਆਇਆ ਹੋਇਆ, ਉੱਥੇ ਅਸੀਂ ਜਾ ਕੇ ਆਪਣੀ ਜਿਹੜੀ ਇਹ ਜਾਨ ਬਚਾਈ ਆ। ਜਾਨ ਦਾ ਵੀ ਸਾਨੂੰ ਖਤਰਾ ਸੀ, ਸਾਡੇ ਸਾਰੇ ਪਾਸੇ ਦਸ ਦਸ ਫੁੱਟ ਪਾਣੀ ਹੋ ਗਿਆ ਸੀ, ਅੱਗੇ ਵੀ, ਘਰ ਦੇ ਪਿੱਛੇ ਵੀ, ਸਾਈਡਾਂ ਤੇ ਵੀ, ਮਤਲਬ ਪੂਰਾ ਮਕਾਨ ਡਿੱਗਣ ਦਾ ਪੂਰਾ ਡਰ ਸੀਗਾ। ਪਾਣੀ ਚੜਿਆ ਰਿਹਾ, ਦੋ ਵਾਰੀ ਆ ਚੁੱਕਿਆ। ਪਹਿਲੇ ਹਫਤਾ ਦਸ ਦਿਨ ਰਿਹਾ ਆ, ਫਿਰ ਦੁਬਾਰਾ ਆ ਗਿਆ, ਫਿਰ ਪੰਜ ਪੰਜ ਛੇ ਦਿਨ ਤੇ ਫਿਰ ਰਿਹਾ। Punjab ਸਰਕਾਰ ਤੋਂ ਤੇ ਅਸੀਂ ਇਹੀ ਆ ਕਿ ਜੋ ਵੀ ਬਣਦਾ, ਚਲੋ ਹੱਕ ਦਾ ਹੱਕ ਦੇਣ ਤੇ ਚਲੋ ਅਸੀਂ ਵੀ ਅੱਗੇ ਆਪਣੇ ਬੱਚੇ ਪਾਲ ਸਕੀਏ।